ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਪ੍ਰਮਾਤਮਾ ਵਾਹਿਗੁਰੂ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਸੁੱਖ ਰੱਖਣ ਜੀ। ਆਪਾਂ ਬਹੁਤ ਜਲਦ ਹੀ ਕੱਟ ਪੀਸਾਂ ਦਾ ਕੰਮ ਸ਼ੁਰੂ ਕਰ ਰਹੇ ਹਾਂ। ਕੱਟ ਪੀਸ ਆਪਣੇ ਆ ਰਹੇ ਆ, ਹੋ ਸਕਦਾ 2-4 ਦਿਨਾਂ 'ਚ ਹੀ ਆ ਜਾਣ, ਫਿਰ ਆਪਾਂ ਕੱਟ ਪੀਸਾਂ ਦੀਆਂ ਵੀਡੀਓ ਪਾਉਣਾ ਸ਼ੁਰੂ ਕਰਾਂਗੇ। ਉਦੋਂ ਤੱਕ ਆਪਣੇ ਕੋਲੇ ਆ ਚੁੱਕੇ ਆ ਜੀ VLM। ਬਹੁਤ ਵਧੀਆ ਕੱਪੜਾ ਇਹ ਦੁਬਾਰੇ ਆਇਆ, ਇਹ ਇੰਨਾ ਵਿਕਿਆ, ਇਹ ਮੈਨੂੰ ਲੱਗਦਾ ਤੀਜੀ ਵਾਰੀ ਸਾਡੇ ਕੋਲੇ ਆ ਚੁੱਕਿਆ ਆ। ਰਾਤ ਆਏ ਆ ਥਾਣ ਤੇ ਹੁਣ ਤੁਹਾਨੂੰ ਮੈਂ ਦਿਖਾਉਣੀ ਹੈ ਜੀ ਇਹਨਾਂ ਦੀ ਮੈਚਿੰਗ। ਇਹ ਹੋਣਗੇ ਜੀ ਮੈਚਿੰਗ ਸੂਟ। ਆ ਲਓ ਜੀ, ਕਰੀਮ ਕਲਰ ਨਾਲ ਸਲਵਾਰ ਹੈ। ਇਹ ਤੀਜੀ ਵਾਰ ਆਇਆ ਜੀ ਕੱਪੜਾ, ਲੋਕਾਂ ਨੇ ਇੰਨਾ ਪਸੰਦ ਕੀਤਾ, ਇੰਨਾ ਸੋਹਣਾ ਸੌਫਟ ਕੱਪੜਾ ਇਹ, ਸਿਰੇ ਦੀ ਗੱਲਬਾਤ ਹੈ। ਇਹ ਕਰੀਮ ਕਲਰ ਹੈ ਜੀ, ਪਿਓਰ ਕਾਟਨ ਹੈ, ਨਾ ਇਹ ਫਿੱਟੇ ਨਾ ਇਹ ਕਰੇ, ਇੰਨੀ ਸੌਫਟ ਹੈ, ਜਿੰਨੀ ਮਰਜ਼ੀ ਇਹਨੂੰ ਹੰਢਾਇਓ ਇਹਦਾ ਰੰਗ ਰੁੰਗ ਨਹੀਂ ਨਿਕਲਦਾ। ਕਿਉਂ? ਕਿਉਂਕਿ ਇਹ ਚੀਜ਼ ਅਸੀਂ ਵੇਚ ਚੁੱਕੇ ਹਾਂ। ਜਿਹੜੀ ਚੀਜ਼ ਦਾ ਸਾਨੂੰ ਪਤਾ ਹੋਵੇ ਅਸੀਂ ਉਹਦੀ ਜ਼ਿੰਮੇਵਾਰੀ ਜ਼ਰੂਰ ਲੈਂਦੇ ਹੁੰਦੇ ਹਾਂ। ਐਡੀ ਸੋਹਣੀ ਕਾਟਨ ਹੈ, ਠੀਕ ਹੈ ਵੀ ਚਲੋ ਵਿੱਚ ਲੋਕ ਘੱਟ ਵੀ ਪਾਉਂਦੇ ਆ, ਸਸਤੀ ਵੀ ਪਾਉਂਦੇ ਆ, ਪਰ ਇਹਦੇ ਨਾਲ ਦੀ ਕਾਟਨ ਹੁੰਦੀ ਨਹੀਂ ਜੀ। ਨਾਲੇ ਤਾਂ ਇਹ ਵਾਜਬ ਰੇਟਾਂ ਤੇ, ਨਾਲੇ ਇਹਨੂੰ ਬਾਹਰ ਅੰਦਰ ਪਾਓ, ਪ੍ਰੈਸ ਕਰੋ, ਉਹੋ ਜਿਹੇ ਦਾ ਹੋ ਜਾ। ਆ ਗਿਆ ਜੀ ਬਲੈਕ, ਆ ਦੇਖੋ, ਇਹ ਹੈ ਜੀ ਬਲੈਕ। ਸਿਰਫ 750 ਰੁਪਏ ਵਿੱਚ ਇਹ 5 ਮੀਟਰ ਮਿਲੂਗਾ ਤੇ 50 ਰੁਪਏ ਦੀ ਡਿਲੀਵਰੀ ਲੱਗਦੀ ਹੈ। ਮੈਂ ਸੂਟਾਂ ਦੀਆਂ ਥੋੜ੍ਹੀਆਂ ਜਿਹੀਆਂ ਵੀਡੀਓ ਦਿਖਾਇਆ ਕਰੂੰਗੀ ਜੀ, ਬਾਹਲਾ ਨਾ ਮੈਨੂੰ ਥੋੜ੍ਹਾ ਜਿਹਾ ਸਿਹਤ ਠੀਕ ਹੋ ਕੇ ਮਸਾਂ ਠੀਕ ਹੋਈ ਆ ਤੇ ਮੇਰੇ 'ਚ ਵੀ ਇੰਨਾ ਤੰਤ ਨਹੀਂ ਜੀ। ਆ ਲਓ ਜੀ, ਇਹ ਆ ਗਿਆ ਜਿਵੇਂ ਜਿਕਰੀ ਖਾਕੀ ਜਿਹਾ ਕਲਰ, ਜਿਵੇਂ ਦਿਸ ਰਿਹਾ ਐਵੇਂ ਜਿਕਰੀ ਖਾਕੀ ਜਿਹਾ ਕਲਰ ਹੈ ਜੀ। ਆ ਦੇਖੋ ਜੀ, ਆਹ ਇਹਦਾ ਡਿਜ਼ਾਈਨ ਹੈ ਜੀ, ਡਿਜ਼ਾਈਨ ਇਹਦਾ ਬਰੀਕ ਹੈ। ਆਹ ਇਹਦੀ ਬਾਟਮ ਹੈ। ਓਨਲੀ 750। ਮੈਂ ਠੀਕ ਹੀ ਮਾੜੀ ਜੀ ਹੁਣ ਹੋਣ ਲੱਗੀ ਹਾਂ ਜੀ, ਤਾਂ ਹੁਣ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ। ਵੀਡੀਓ ਤੁਹਾਨੂੰ ਦੱਸਿਆ ਵੀ ਮੈਂ ਥੋੜ੍ਹੇ ਜਿਹੇ ਸੂਟਾਂ ਦੀ ਪਾਉਂਗੀ ਕਿਉਂਕਿ ਤੰਤ ਨਹੀਂ, ਕੱਪੜਾ ਤਾਂ ਸੁੱਖ ਨਾਲ ਪਿਆ, ਪਰ ਫੋਟੋ ਪਾਉਣ ਦਾ ਹੁਣ ਮੇਰੇ ਕੋਲ ਤੰਤ ਨਹੀਂ। ਆ ਲਓ ਜੀ, ਕਿੰਨਾ ਸੋਹਣਾ ਕਲਰ ਹੈ ਜੀ, ਦੇਖੋ। ਇਹ ਕਾਟਨ ਸਿਰੇ ਦੀ ਹੈ ਵੀਰੇ, ਜਿਹੜਾ ਕਿ ਤੁਹਾਨੂੰ ਬਾਜ਼ਾਰ 'ਚ 850 ਤੋਂ ਘੱਟ ਸੂਟ ਨਹੀਂ ਮਿਲਦਾ। ਇਹ ਉਹ ਸੂਟ ਆਪਾਂ ਦੇ ਰਹੇ ਹਾਂ ਸਿਰਫ 750 ਦਾ, VLM ਦਾ, ਪੱਕੇ ਰੰਗ। ਇਹਦੇ ਰੰਗ ਨੂੰ ਕੁਛ ਨਹੀਂ ਹੁੰਦਾ ਵੀਰੇ, ਜਿੰਨਾ ਮਰਜ਼ੀ ਹੰਢਾ ਲਿਓ, ਪ੍ਰੈਸ ਕਰੋਗੇ ਉਹੋ ਜਿਹੇ ਦਾ ਉਹੋ ਜਿਹਾ। ਬਕਾਇਦਾ ਮੋਹਰਾਂ ਲੱਗੀਆਂ ਹੋਈਆਂ ਸਾਰੇ ਤੇ VLM ਦਾ। ਇਹ ਦੋ ਚ ਆਉਂਦੀ ਹੈ, VLM ਚ ਤੇ ਪ੍ਰਿੰਸ ਚ ਆਉਂਦੀ ਹੈ, ਏਕੇ ਦੀ ਚ। ਬਹੁਤ ਵਧੀਆ ਕੱਪੜਾ, ਟੌਪਰ ਦਾ ਕੱਪੜਾ, ਹੰਢਾ ਕੇ ਪਾਟੋਗੇ ਖਰਾਬ ਨਹੀਂ ਹੁੰਦਾ। ਤੇ ਬਾਕੀ ਤੁਹਾਨੂੰ ਮੈਂ ਦਿਖਾ ਦਿਆਂ, ਆਪਣੇ ਕੋਲੇ ਆਹ ਜਿਹੜੇ ਜੋਰਜੱਟ ਦੇ ਆ, ਟਾਈ ਡਾਈ ਦੇ ਆ, ਇੱਕੋ ਹੀ ਰੰਗ ਆਇਆ ਦੁਬਾਰੇ। ਪਹਿਲਾਂ ਆਪਣੇ ਕੋਲੇ ਪੈਰਟ ਵੀ ਆਇਆ ਸੀ, ਉਹ ਵਿਕ ਚੁੱਕਿਆ ਜੀ।
ਆ ਸੀ। ਇਹ ਸਿਰਫ 250 ਦਾ ਸੂਟ ਹੈ। ਜਿੱਦਾਂ ਆਪਣੇ ਨਾ ਚਨੂਨ ਹੁੰਦੀ ਹੈ, ਉਨੀ ਸੌਫਟ ਜਾਰਜੱਟ ਹੈ ਜੀ ਇਹ। ਇਹ ਟਾਈ ਡਾਈ ਦੀ ਜਾਰਜੱਟ ਹੈ, ਸਿਰਫ 250 ਦਾ, 3.5 ਮੀਟਰ ਹੈ। ਤੁਸੀਂ ਇਹਦੀ ਅੰਬਰੇਲਾ ਕੱਟ ਫਰਾਕ ਵੀ ਬਣਾ ਸਕਦੇ ਹੋ, ਬਲਾਂ ਵਾਲੀ ਵੀ ਬਣਾ ਸਕਦੇ ਹੋ, ਤੁਸੀਂ ਸੂਟ ਵੀ ਬਣਾ ਸਕਦੇ ਹੋ। ਡਾਈ ਕੀਤਾ ਕਰਾਇਆ ਪਿਓਰ ਜਾਰਜੱਟ ਦਾ ਸਿਰਫ ਤੇ ਸਿਰਫ 250 ਰੁਪਏ ਦਾ ਸੂਟ ਹੈ ਜੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗਦੀ ਹੈ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਆਪਣਾ ਪਤਾ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2। ਵੀਡੀਓ ਬਣਾਉਣ 'ਚ ਕੋਈ ਕਮੀ ਰਹਿੰਦੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ। ਸਤਿ ਸ਼੍ਰੀ ਅਕਾਲ ਜੀ।